ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਨਗਰ ਕੀਰਤਨ ਆ, ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਮੂਹ ਦੇਸ਼ ਨਿਵਾਸੀਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਵਿੱਚ ਰੱਖੇ। ਜੇ ਅੱਜ ਮਹਾਰਾਜ ਜੀ ਦਾ ਜਿਹੜਾ ਨਗਰ ਕੀਰਤਨ ਆ, ਉਹ ਮਨਾਇਆ ਜਾ ਰਿਹਾ ਵਾ, ਜਿਸ ਵਜੋਂ ਅੱਜ ਸਾਰੇ ਹੀ ਯੂਥ ਅੰਬੇਡਕਰ ਮਿਸ਼ਨ ਵੱਲੋਂ ਅੱਜ ਲੱਡੂਆਂ ਦਾ ਜਿਹੜਾ ਇੱਥੇ ਲੰਗਰ ਲਗਾਇਆ ਗਿਆ ਹੈਗਾ ਵਾ ਪੁਰਾਣੀ ਸੀਟੀ ਰੋਡ ਤੇ। ਤੇ ਅਸੀਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਤੇ ਦੇਸ਼ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਅਸੀਂ ਬਸ ਇਹੀ ਸੁਨੇਹਾ ਦੇਵਾਂਗੇ ਕਿ ਵੀ ਜਿਹੜੀ ਹੈ ਦੇਸ਼ ਦੇ ਵਿੱਚ ਭਾਈਚਾਰਕ ਸਾਂਝ, ਏਕਤਾ, ਅਖੰਡਤਾ ਬਣੀ ਰਵੇ ਤੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਨਸ਼ੇ ਛੱਡੋ ਤੇ ਜਿਹੜਾ ਹੈਗਾ ਵਾ ਐਜੂਕੇਸ਼ਨ, ਪੜ੍ਹਾਈ ਜਿਹੜਾ ਵੱਧ ਤੋਂ ਵੱਧ ਕਰਨ, ਤਾਂ ਜੋ ਆਪਣੇ ਜਿਹੜੇ ਮੁਲਕ ਨੂੰ, ਦੇਸ਼ ਨੂੰ ਹੋਰ ਅੱਗੇ ਜਿਹੜਾ ਲੈ ਆਇਆ ਜਾ ਸਕੇ। ਦੇਖੋ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੀਆਂ ਜਿਹੜਾ ਸਾਡੇ ਸਮਾਜ ਨੂੰ ਬਹੁਤ ਵੱਡੀਆਂ ਜਿਹੜੀ ਹੈਗੀਆਂ ਦੇਣ ਹੈਗੀਆਂ। ਉਹਨਾਂ ਨੇ ਜਿਹੜਾ ਹੈਗਾ ਸਭ ਨੂੰ ਭਾਈਚਾਰਕ ਸਾਂਝ ਤੇ ਏਕਤਾ ਦਾ ਜਿਹੜਾ ਹੈਗਾ ਵਾ ਪ੍ਰਤੀਕ, ਸਭ ਨੂੰ ਜਿਹੜਾ ਹੈਗਾ ਵਾ ਉਹ ਸੁਨੇਹਾ ਦਿੱਤਾ ਤੇ ਉਹਨਾਂ ਦੀਆਂ ਸਮਾਜ ਨੂੰ ਬਹੁਤ ਉਪਲਬਧੀਆਂ, ਉਹਨਾਂ ਦੇ ਕਰਕੇ ਹੀ ਜਿਹੜਾ ਹੈਗਾ ਵਾ ਅੱਜ ਸਮਾਜ ਜਿਹੜਾ ਹੈਗਾ ਵਾ ਤਰੱਕੀਆਂ ਤੇ ਜਾ ਰਿਹਾ ਵਾ।
ਵੱਡੀ ਗੱਲ ਹੈ ਕਿ ਜਿਹੜੇ ਵਾਲਮੀਕ ਭਾਈਚਾਰਾ ਵੀ ਅੱਜ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ। ਜ਼ਿਆਦਾਤਰ ਦੇਖਿਆ ਜਾਏ ਕਿ ਲੋਕ ਵੰਡੀਆਂ ਪਾ ਦਿੰਦੇ ਆ।
ਦੇਖੋ ਜੀ, ਅਸੀਂ ਤਾਂ ਦੇਖੋ ਇਹੀ ਚਾਹੁੰਦੇ ਆ ਵੀ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਵਾ ਗੁਰੂ ਮਹਾਰਾਜ ਜੀ ਦਾ ਦਿਨ ਜਿਹੜਾ ਹੈਗਾ ਵਾ ਮਨਾਉਣ ਤੇ ਇਹੀ ਅਸੀਂ ਸਾਰਿਆਂ ਨੂੰ ਮੈਸੇਜ ਸੁਨੇਹਾ ਦੇਣਾ ਚਾਹਾਂਗੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੋਗਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀਆਂ ਵਧਾਈਆਂ ਦੇਵਾਂਗੇ ਔਰ ਉੱਥੇ ਹੀ ਸਤਿਗੁਰੂ ਕਬੀਰ ਮਹਾਰਾਜ ਜੀ ਕ੍ਰਾਂਤੀਕਾਰੀ ਰਹਿਬਰ, ਜੋ ਉਹਨਾਂ ਦੀ ਸੋਚ ਤੇ ਚੱਲ ਰਹੇ, ਅਸੀਂ ਵਾਲਮੀਕੀ ਮਜ਼੍ਹਬੀ ਰਵਿਦਾਸੀਆ ਭਾਈਚਾਰਾ ਇੱਕ ਏਕਤਾ ਦੀ ਮਿਸਾਲ ਆ, ਕੋਈ ਅੱਡ ਅੱਡ ਨਹੀਂ ਆ। ਇਹ ਤਾਂ ਲੋਕਾਂ ਦੀਆਂ ਕਹਿਣ ਦੀਆਂ ਗੱਲਾਂ ਵਾ। ਅਸੀਂ ਹਮੇਸ਼ਾ ਹੀ ਰਵਿਦਾਸੀਆ ਭਾਈਚਾਰੇ ਨਾਲ ਆ, ਉਹ ਵੀ ਸਾਡੇ ਨਾਲ ਆ, ਇਦਾਂ ਦਾ ਕੋਈ ਚੱਕਰ ਨਹੀਂ ਆ। ਤੇ ਅੱਜ ਦੇ ਦਿਨ ਅਸੀਂ ਪੁਰਾਣੀ ਸੀਟੀ ਰੋਡ ਵਿਖੇ ਲੱਡੂਆਂ ਦਾ ਜਿਹੜਾ ਸੇਵਾ ਕਰ ਰਹੇ ਆ ਤੇ ਇਸੇ ਹੀ ਸੰਬੰਧ ਦੇ ਵਿੱਚ ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ ਤੇ ਅਸੀਂ ਸਾਰੇ ਸਮੂਹ ਦੇਸ਼ ਵਾਸੀਆਂ, ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੰਦੇ ਹਾਂ।
ਅੱਜ ਸਾਡੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਹੈ। ਅੱਜ ਉਹਨਾਂ ਦੀ ਸ਼ੋਭਾ ਯਾਤਰਾ, ਵਿਸ਼ਾਲ ਨਗਰ ਕੀਰਤਨ ਪੂਰੀਆਂ ਸੰਗਤਾਂ ਦੇ ਸਹਿਯੋਗ ਨਾਲ, ਪੂਰੇ ਮੋਗੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਅਤੇ ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਜਾਣਗੇ। ਸੁਨੇਹਾ ਸਾਡੇ ਗੁਰੂ ਸਾਹਿਬ ਦਾ ਇੱਕ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੇਰ ਨਹੀਂ ਤਿਤ ਥਾਉ। ਗੁਰੂ ਸਾਹਿਬ ਨੇ ਬਹੁਤ ਹੀ ਥੋੜੇ ਸ਼ਬਦਾਂ ਵਿੱਚ ਬਹੁਤ ਵੱਡੀ ਗੱਲ ਕਹੀ ਹੈ। ਉਹ ਇਹੋ ਜਿਹੇ ਰਾਜ ਦੀ, ਸ਼ਹਿਰ ਦੀ ਕਲਪਨਾ ਕੀਤੀ ਹੈ, ਇੱਕ ਆਤਮਿਕ ਅਵਸਥਾ ਵਿੱਚ ਰਹਿ ਕੇ, ਜਿਸ ਅਵਸਥਾ ਵਿੱਚ ਰਹਿ ਕੇ ਉਹਨਾਂ ਨੇ ਇਹ ਕਲਪਨਾ ਕੀਤੀ ਕਿ ਮੈਂ ਉਸ ਬੇਗਮਪੁਰਾ, ਜਿੱਥੇ ਕੋਈ ਗਮ ਨਾ ਹੋਵੇ, ਅੰਧੇਰ, ਕੋਈ ਡਰ ਨਾ ਹੋਵੇ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਚਿੰਤਾ, ਬਿਨਾਂ ਕਿਸੇ ਭੇਦ ਭਾਵਨਾ ਅਸੀਂ ਸਾਰੇ ਸਮਾਜ ਦੇ ਵਿੱਚ ਬਰਾਬਰਤਾ ਨਾਲ ਰਹਿ ਸਕੀਏ। ਅਸੀਂ ਸਾਰੇ ਵਾਲਮੀਕੀ ਸਮਾਜ ਦਾ ਇਸ ਸ਼ੋਭਾ ਯਾਤਰਾ ਨੂੰ ਜੀ ਆਇਆਂ ਕਹਿਣ ਤੇ ਉਹਨਾਂ ਦਾ ਬਹੁਤ ਬਹੁਤ ਪੂਰੀ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ, ਸਾਡੇ ਪ੍ਰਧਾਨ ਗੌਰਵ ਕੁਮਾਰ ਲੰਗਾਹ ਜੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਨਗਰ ਕੀਰਤਨ ਆ, ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਮੂਹ ਦੇਸ਼ ਨਿਵਾਸੀਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਵਿੱਚ ਰੱਖੇ। ਜੇ ਅੱਜ ਮਹਾਰਾਜ ਜੀ ਦਾ ਜਿਹੜਾ ਨਗਰ ਕੀਰਤਨ ਆ, ਉਹ ਮਨਾਇਆ ਜਾ ਰਿਹਾ ਵਾ, ਜਿਸ ਵਜੋਂ ਅੱਜ ਸਾਰੇ ਹੀ ਯੂਥ ਅੰਬੇਡਕਰ ਮਿਸ਼ਨ ਵੱਲੋਂ ਅੱਜ ਲੱਡੂਆਂ ਦਾ ਜਿਹੜਾ ਇੱਥੇ ਲੰਗਰ ਲਗਾਇਆ ਗਿਆ ਹੈਗਾ ਵਾ ਪੁਰਾਣੀ ਸੀਟੀ ਰੋਡ ਤੇ। ਤੇ ਅਸੀਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਤੇ ਦੇਸ਼ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਅਸੀਂ ਬਸ ਇਹੀ ਸੁਨੇਹਾ ਦੇਵਾਂਗੇ ਕਿ ਵੀ ਜਿਹੜੀ ਹੈ ਦੇਸ਼ ਦੇ ਵਿੱਚ ਭਾਈਚਾਰਕ ਸਾਂਝ, ਏਕਤਾ, ਅਖੰਡਤਾ ਬਣੀ ਰਵੇ ਤੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਨਸ਼ੇ ਛੱਡੋ ਤੇ ਜਿਹੜਾ ਹੈਗਾ ਵਾ ਐਜੂਕੇਸ਼ਨ, ਪੜ੍ਹਾਈ ਜਿਹੜਾ ਵੱਧ ਤੋਂ ਵੱਧ ਕਰਨ, ਤਾਂ ਜੋ ਆਪਣੇ ਜਿਹੜੇ ਮੁਲਕ ਨੂੰ, ਦੇਸ਼ ਨੂੰ ਹੋਰ ਅੱਗੇ ਜਿਹੜਾ ਲੈ ਆਇਆ ਜਾ ਸਕੇ। ਦੇਖੋ ਜੀ, ਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੀਆਂ ਜਿਹੜਾ ਸਾਡੇ ਸਮਾਜ ਨੂੰ ਬਹੁਤ ਵੱਡੀਆਂ ਜਿਹੜੀ ਹੈਗੀਆਂ ਦੇਣ ਹੈਗੀਆਂ। ਉਹਨਾਂ ਨੇ ਜਿਹੜਾ ਹੈਗਾ ਸਭ ਨੂੰ ਭਾਈਚਾਰਕ ਸਾਂਝ ਤੇ ਏਕਤਾ ਦਾ ਜਿਹੜਾ ਹੈਗਾ ਵਾ ਪ੍ਰਤੀਕ, ਸਭ ਨੂੰ ਜਿਹੜਾ ਹੈਗਾ ਵਾ ਉਹ ਸੁਨੇਹਾ ਦਿੱਤਾ ਤੇ ਉਹਨਾਂ ਦੀਆਂ ਸਮਾਜ ਨੂੰ ਬਹੁਤ ਉਪਲਬਧੀਆਂ, ਉਹਨਾਂ ਦੇ ਕਰਕੇ ਹੀ ਜਿਹੜਾ ਹੈਗਾ ਵਾ ਅੱਜ ਸਮਾਜ ਜਿਹੜਾ ਹੈਗਾ ਵਾ ਤਰੱਕੀਆਂ ਤੇ ਜਾ ਰਿਹਾ ਵਾ।
ਵੱਡੀ ਗੱਲ ਹੈ ਕਿ ਜਿਹੜੇ ਵਾਲਮੀਕ ਭਾਈਚਾਰਾ ਵੀ ਅੱਜ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ। ਜ਼ਿਆਦਾਤਰ ਦੇਖਿਆ ਜਾਂਦਾ ਕਿ ਲੋਕ ਵੰਡੀਆਂ ਪਾ ਦਿੰਦੇ ਆ।
ਦੇਖੋ ਜੀ, ਅਸੀਂ ਤਾਂ ਦੇਖੋ ਇਹੀ ਚਾਹੁੰਦੇ ਆ ਵੀ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਵਾ ਗੁਰੂ ਮਹਾਰਾਜ ਜੀ ਦਾ ਦਿਨ ਜਿਹੜਾ ਹੈਗਾ ਵਾ ਮਨਾਉਣ ਤੇ ਇਹੀ ਅਸੀਂ ਸਾਰਿਆਂ ਨੂੰ ਮੈਸੇਜ ਸੁਨੇਹਾ ਦੇਣਾ ਚਾਹਾਂਗੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੋਗਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀਆਂ ਵਧਾਈਆਂ ਦੇਵਾਂਗੇ ਔਰ ਉੱਥੇ ਹੀ ਸਤਿਗੁਰੂ ਕਬੀਰ ਮਹਾਰਾਜ ਜੀ ਕ੍ਰਾਂਤੀਕਾਰੀ ਰਹਿਬਰ, ਜੋ ਉਹਨਾਂ ਦੀ ਸੋਚ ਤੇ ਚੱਲ ਰਹੇ। ਅਸੀਂ ਵਾਲਮੀਕੀ ਮਜ਼੍ਹਬੀ ਰਵਿਦਾਸੀਆ ਭਾਈਚਾਰਾ ਇੱਕ ਏਕਤਾ ਦੀ ਮਿਸਾਲ ਆ, ਕੋਈ ਅੱਡ ਅੱਡ ਨਹੀਂ ਆ। ਇਹ ਤਾਂ ਲੋਕਾਂ ਦੀਆਂ ਕਹਿਣ ਦੀਆਂ ਗੱਲਾਂ ਵਾ। ਅਸੀਂ ਹਮੇਸ਼ਾ ਹੀ ਰਵਿਦਾਸੀਆ ਭਾਈਚਾਰੇ ਨਾਲ ਆ, ਉਹ ਵੀ ਸਾਡੇ ਨਾਲ ਆ, ਇਦਾਂ ਦਾ ਕੋਈ ਚੱਕਰ ਨਹੀਂ ਆ। ਤੇ ਅੱਜ ਦੇ ਦਿਨ ਅਸੀਂ ਪੁਰਾਣੀ ਸੀਟੀ ਰੋਡ ਵਿਖੇ ਲੱਡੂਆਂ ਦਾ ਜਿਹੜਾ ਸੇਵਾ ਕਰ ਰਹੇ ਆ ਤੇ ਇਸੇ ਹੀ ਸੰਬੰਧ ਦੇ ਵਿੱਚ ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ ਤੇ ਅਸੀਂ ਸਾਰੇ ਸਮੂਹ ਦੇਸ਼ ਵਾਸੀਆਂ, ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੰਦੇ ਹਾਂ।
ਅੱਜ ਸਾਡੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਹੈ। ਅੱਜ ਉਹਨਾਂ ਦੀ ਸ਼ੋਭਾ ਯਾਤਰਾ, ਵਿਸ਼ਾਲ ਨਗਰ ਕੀਰਤਨ ਪੂਰੀਆਂ ਸੰਗਤਾਂ ਦੇ ਸਹਿਯੋਗ ਨਾਲ, ਪੂਰੇ ਮੋਗੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਅਤੇ ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਜਾਣਗੇ। ਸੁਨੇਹਾ ਸਾਡੇ ਗੁਰੂ ਸਾਹਿਬ ਦਾ ਇੱਕ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੇਰ ਨਹੀਂ ਤਿਤ ਥਾਉ। ਗੁਰੂ ਸਾਹਿਬ ਨੇ ਬਹੁਤ ਹੀ ਥੋੜੇ ਸ਼ਬਦਾਂ ਵਿੱਚ ਬਹੁਤ ਵੱਡੀ ਗੱਲ ਕਹੀ ਹੈ। ਉਹ ਇਹੋ ਜਿਹੇ ਰਾਜ ਦੀ ਸ਼ਹਿਰ ਦੀ ਕਲਪਨਾ ਕੀਤੀ ਹੈ, ਇੱਕ ਆਤਮਿਕ ਅਵਸਥਾ ਵਿੱਚ ਰਹਿ ਕੇ, ਜਿਸ ਅਵਸਥਾ ਵਿੱਚ ਰਹਿ ਕੇ ਉਹਨਾਂ ਨੇ ਇਹ ਕਲਪਨਾ ਕੀਤੀ ਕਿ ਮੈਂ ਉਸ ਬੇਗਮਪੁਰਾ ਜਿੱਥੇ ਕੋਈ ਗਮ ਨਾ ਹੋਵੇ, ਅੰਧੇਰ, ਕੋਈ ਡਰ ਨਾ ਹੋਵੇ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਚਿੰਤਾ, ਬਿਨਾਂ ਕਿਸੇ ਭੇਦ ਭਾਵਨਾ ਅਸੀਂ ਸਾਰੇ ਸਮਾਜ ਦੇ ਵਿੱਚ ਬਰਾਬਰਤਾ ਨਾਲ ਰਹਿ ਸਕੀਏ। ਅਸੀਂ ਸਾਰੇ ਵਾਲਮੀਕੀ ਸਮਾਜ ਦਾ ਇਸ ਸ਼ੋਭਾ ਯਾਤਰਾ ਨੂੰ ਜੀ ਆਇਆਂ ਕਹਿਣ ਤੇ ਉਹਨਾਂ ਦਾ ਬਹੁਤ ਬਹੁਤ ਪੂਰੀ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ, ਸਾਡੇ ਪ੍ਰਧਾਨ ਗੌਰਵ ਕੁਮਾਰ ਲੰਗਾਹ ਜੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ।